We want to make a change you know So ਅੱਜ ਸ਼ੁਰੂਆਤ ਹੈ e waste ਨੂੰ ਹੈਂਡਲ ਕਰਨ ਦੀ।
ਲੇਕਿਨ ਉਹ ਪੁਰਾਣੀ ਚੀਜ਼ ਨੂੰ ਕੀ ਕਰਨਾ, ਉਸ ਵੇਸਟ ਨੂੰ ਕੀ ਕਰਨਾ, ਉਹਦੇ ਬਾਰੇ ਸੋਚਣਾ ਇਹ ਇੱਕ ਕੁਐਸਚਨ ਬਣ ਗਿਆ।
ਇੰਡੀਆ ਦੇ ਵਿੱਚ ਕਾਫੀ ਸਾਰੇ ਅਰਾਊਂਡ ਬਾਰਾਂ ਪੁਆਇੰਟ ਪੰਜ ਲੈਕਸ ਆਫ ਜਿਹੜੇ ਬੱਚੇ ਹੈਗੇ ਆ, ਉਹ ਈ ਵੇਸਟ ਨਾਲ ਸਾਡੇ ਇਫੈਕਟ ਹੋ ਰਹੇ ਆ।
ਜਿੱਥੇ ਈ ਵੇਸਟ ਰੀਸਾਈਕਲ ਕੀਤਾ ਜਾਂਦਾ, ਅਗਰ ਉਸ ਸੈਂਟਰ 'ਚ ਈ ਵੇਸਟ ਨੂੰ ਪਹੁੰਚਾਇਆ ਜਾਵੇ ਤਾਂ ਉਹ ਸਾਡੇ ਇਨਵਾਇਰਨਮੈਂਟ ਵਾਸਤੇ ਬਹੁਤ ਸਹੀ ਰਹੇਗਾ।
Children are the future of the nation. When you sensitize them, you're sensitizing the nation.
ਦੁਨੀਆ 'ਚ ਜਿੱਥੇ ਤਕਨੀਕ ਵੱਧ ਰਹੀ ਹੈ ਤਾਂ ਦੂਸਰੇ ਪਾਸੇ ਉਸ ਦੀ ਵੇਸਟੇਜ ਵੀ ਵੱਧ ਰਹੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਈ ਵੇਸਟ ਦੀ। ਈ ਵੇਸਟ ਅੱਜ ਇੱਕ ਸਮਾਜ ਦਾ ਇੱਕ ਬਹੁਤ ਵੱਡਾ ਹਿੱਸਾ ਬਣਦਾ ਜਾ ਰਿਹਾ ਹੈ ਔਰ ਬਹੁਤ ਸਾਰੀ ਚੀਜ਼ਾਂ ਜਦੋਂ ਇਸ ਤਰ੍ਹਾਂ ਦੀ ਵੇਸਟ ਹੁੰਦੀ ਹੈ ਤਾਂ ਲੋਕ ਸੁੱਟ ਦਿੰਦੇ ਨੇ, ਉਸ ਦੇ ਬਹੁਤ ਸਾਰੇ ਗਲਤ ਪ੍ਰਭਾਵ ਵੀ ਆ ਰਹੇ ਨੇ। ਲੇਕਿਨ ਅੱਜ ਇੱਕ ਐਮਓਯੂ ਪਹਿਲੀ ਵਾਰ ਸਾਈਨ ਹੋਇਆ ਹੈ ਜਿਸ ਦੇ ਵਿੱਚ ਕਿ ਈ ਵੇਸਟ ਨੂੰ ਖਤਮ ਕੀਤਾ ਜਾਏਗਾ। ਤਾਂ FICCI ਫਲੋ ਅਤੇ ਪਹਿਲ ਇੱਕ ਸਮਾਜਿਕ ਜਥੇਬੰਦੀ ਹੈ, ਉਹਨਾਂ ਦੇ ਵਿੱਚ ਇਹ ਇੱਕ ਖਾਸ ਐਮਓਯੂ ਸਾਈਨ ਕੀਤਾ ਗਿਆ ਹੈ ਔਰ ਇਸ ਦੇ ਵਿੱਚ ਕੰਮ ਕੀ ਹੋਏਗਾ, ਕਿਵੇਂ ਸਾਡੇ ਸਮਾਜ ਨੂੰ ਸਾਫ਼ ਸੁਥਰਾ ਰੱਖਿਆ ਜਾਏਗਾ, ਕਿਉਂਕਿ ਪਰਿਆਵਰਨ ਦੀ ਗੱਲ ਤੇ ਕੀਤੀ ਜਾ ਰਹੀ ਹੈ ਲੇਕਿਨ ਉਸ ਦੇ ਉੱਤੇ ਪਹਿਰਾ ਕੋਈ ਨਹੀਂ ਦਿੰਦਾ। ਸਾਡੇ ਨਾਲ ਸਿਮਰਪ੍ਰੀਤ ਕੌਰ ਸੰਧੂ ਜੀ ਮੌਜੂਦ ਨੇ। ਮੈਮ, ਅੱਜ ਕੀ ਇਨੀਸ਼ੀਏਟਿਵ ਲਿੱਤਾ ਗਿਆ ਤੁਹਾਡੇ ਵੱਲੋਂ, ਕਿਉਂਕਿ ਇਸ ਤਰ੍ਹਾਂ ਦਾ ਐਮਓਯੂ ਫਸਟ ਟਾਈਮ ਦੇਖਣ ਨੂੰ ਮਿਲਿਆ?
ਹਾਂਜੀ, so FICCI FLO Amritsar, like you know ਕਿ ਫਿਫਥ ਜੂਨ ਤੇ we did uh, we were worried about waste and we did Waste Warriors Awards. ਉਦੋਂ ਬੜੇ ਸਾਰੇ ਲੋਕ, ਇਨਕਲੂਡਿੰਗ ਪਹਿਲ ਐਂਡ ਡਾਕਟਰ ਸ਼ਰਮਾ ਨੂੰ ਵੀ ਅਸੀਂ ਸਨਮਾਨਿਤ ਕੀਤਾ ਸੀ। ਤਾਂ ਉਦੋਂ ਸਾਡੇ ਦਿਮਾਗ 'ਚ ਆਇਆ ਕਿ ਸਿਰਫ ਅਵਾਰਡ ਦੇ ਕੇ ਜਾਂ ਰੈਕਗਨਾਈਜ਼ ਕਰਕੇ ਸਮੱਸਿਆ ਦਾ ਹੱਲ ਨਹੀਂ ਹੈ। ਫਿਰ ਉਦੋਂ ਬੜੇ ਸਾਰੇ ਐਮਓਯੂਜ਼ ਨੇ ਜਨਮ ਲਿਆ, I would say ਜਨਮ ਲਿਆ। We had M O U with Unico Boys, ਜੋ ਕਿ ਸਾਡੇ ਗੈਸਟ ਸੀ। ਉਹ ਤੋਂ ਬਾਅਦ ਅਸੀਂ ਪਹਿਲ ਨਾਲ ਵੀ ਅਮ, ਅੱਜ ਐਮਓਯੂ ਕੀਤਾ ਹੈ ਤੇ ਅ, ਹੋਰ ਵੀ ਬੜੇ ਸਾਰੇ ਵੇਸਟ ਵਾਰੀਅਰਸ ਨਾਲ ਅਸੀਂ ਐਮਓਯੂ ਕਰਕੇ, because we want to make a change you know So ਅੱਜ ਸ਼ੁਰੂਆਤ ਹੈ ਈ ਵੇਸਟ ਨੂੰ ਹੈਂਡਲ ਕਰਨ ਦੀ ਐਂਡ ਪਹਿਲ ਦੀ ਪੂਰੀ ਟੀਮ ਇੱਥੇ ਹੈ ਐਂਡ ਇੱਕ ਛੋਟਾ ਜਿਹਾ ਬੱਚਾ ਸਾਡੇ ਨਾਲ ਜੁੜਿਆ ਹੈ, ਸੋ Meher, so she'll also be our waste warrior, our e waste warrior.
ਜੀ,
So ਤੁਸੀਂ ਸਾਰਿਆਂ ਨਾਲ ਗੱਲ ਕਰੋ ਤੇ ਤੁਹਾਨੂੰ ਪਤਾ ਲੱਗ।
ਸਭ ਤੋਂ ਪਹਿਲੇ ਗੱਲ, ਈ ਵੇਸਟ ਕਿੰਨਾ ਕੁ ਜਿਹੜਾ ਇਸ ਵੇਲੇ ਵੱਧ ਰਿਹਾ, ਈ ਵੇਸਟ ਜਿਹੜੀ ਹੈ ਔਰ ਉਹਦੇ ਨੁਕਸਾਨ ਕੀ ਹੋ ਰਹੇ?
ਸੋ ਉਹਦੇ ਲਈ ਤੁਸੀਂ ਮਾਹਿਰਾਂ ਨੂੰ ਪੁੱਛੋ, ਤੁਸੀਂ ਪਲੀਜ਼ ਇਹਨਾਂ ਤੋਂ ਪੁੱਛੋ ਕਿ ਕੀ।
ਜੀ ਜੀ ਮੈਮ, ਕੀ ਕਹਿਣਾ ਚਾਹੋਗੇ, ਈ ਵੇਸਟ ਕੀ ਹੈ, ਕੀ ਹੈ ਔਰ ਕੀ ਉਹ ਵੱਧ ਰਿਹਾ ਤੇ ਕੀ ਨੁਕਸਾਨ?
ਦੇਖੋ, ਈ ਵੇਸਟ ਉਹ ਹੈ ਜਿੱਥੋਂ ਬਿਜਲੀ ਦੀ ਚੀਜ਼ ਲੰਘ ਰਹੀ, ਜਿੱਥੋਂ ਬਿਜਲੀ ਲੰਘ ਰਹੀ ਹੈ ਔਰ ਉਸ ਇੰਸਟਰੂਮੈਂਟ ਨੂੰ ਅਸੀਂ ਵਰਤਣਾ ਛੱਡ ਰਹੇ ਹਾਂ, ਉਹ ਸਾਡੇ ਵਾਸਤੇ ਇੱਕ ਈ ਵੇਸਟ ਬਣ ਗਿਆ। ਜਿਸ ਤਰ੍ਹਾਂ ਕਿ ਆਪਣੇ ਘਰ ਵਿੱਚ ਸਾਰੇ ਅਪਲਾਇੰਸਿਸ ਜਿਹੜੇ ਬਿਜਲੀ ਨਾਲ ਚੱਲਦੇ ਨੇ, ਸਾਡਾ ਮੋਬਾਈਲ ਜਿਹੜਾ ਬਿਜਲੀ ਨਾਲ ਚਾਰਜ ਕੀਤਾ ਜਾਂਦਾ, ਜਦੋਂ ਅਸੀਂ ਉਸ ਦੀ ਵਰਤੋਂ ਕਰਨੀ ਬੰਦ ਕਰ ਦਿੰਦੇ ਹਾਂ, ਚਾਹੇ ਆਪਾਂ ਇਸ ਕਰਕੇ ਬੰਦ ਕਰਤੀ ਕਿ ਉਸਦਾ ਨਿਊ ਮਾਡਲ ਅਸੀਂ ਖਰੀਦ ਲਿਆ ਜਾਂ ਇਸ ਕਰਕੇ ਬੰਦ ਕਰਤੀ ਕਿ ਉਹ ਉਹ ਠੀਕ ਨਹੀਂ ਚੱਲ ਰਿਹਾ ਸੀ, ਜਾਂ ਇਸ ਕਰਕੇ ਬੰਦ ਕਰਤੀ ਕਿ ਮੈਨੂੰ ਨਿਊ ਮਿਲ ਗਿਆ, ਮੈਂ ਪੁਰਾਣਾ ਵਰਤਣਾ ਨਹੀਂ ਚਾਹੁੰਦੀ। ਸਾਡੇ ਵਾਸਤੇ ਉਹ ਚੀਜ਼ ਵੇਸਟ ਬਣ ਗਈ। ਫਿਰ ਉਸ ਤੋਂ ਬਾਅਦ ਉਸ ਵੇਸਟ ਨੂੰ ਕੀ ਕਰਨਾ ਹੈ, ਉਹਦੇ ਬਾਰੇ ਇੱਕਦਮ ਤਾਂ ਆਪਾਂ ਨਹੀਂ ਸੋਚਦੇ। ਸਾਡਾ ਖਿਆਲ ਸਿਰਫ ਇਹ ਹੁੰਦਾ ਕਿ ਅਸੀਂ ਨਵੀਂ ਚੀਜ਼ ਲਈ ਹੈ, ਲੇਕਿਨ ਉਹ ਪੁਰਾਣੀ ਚੀਜ਼ ਨੂੰ ਕੀ ਕਰਨਾ, ਉਸ ਵੇਸਟ ਨੂੰ ਕੀ ਕਰਨਾ, ਉਹਦੇ ਬਾਰੇ ਸੋਚਣਾ ਇਹ ਇੱਕ ਕੁਐਸਚਨ ਬਣ ਗਿਆ।
ਤਾਂ ਉਹ ਅਕਸਰ ਲੋਕ ਕੂੜੇ 'ਚ ਸੁੱਟ ਦਿੰਦੇ ਨੇ ਔਰ ਤੁਸੀਂ ਉਸ ਵੇਸਟ ਨੂੰ ਕਿਵੇਂ ਉੱਥੋਂ ਠੀਕ ਕਰੋਗੇ?
ਹਾਂਜੀ, ਜਿਹੜਾ ਕੂੜੇ ਵਿੱਚ ਸੁੱਟ ਦਿੰਦੇ ਹਾਂ, ਉਹ ਸਾਨੂੰ ਇਨਵਾਇਰਨਮੈਂਟ ਨੂੰ ਬਹੁਤ ਖਰਾਬ ਕਰਦਾ। ਅਸੀਂ ਸਾਰਿਆਂ ਨੂੰ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ। ਉਹ ਅਸੀਂ ਜਾਣਕਾਰੀ ਸਕੂਲਾਂ ਵਿੱਚ, ਕਾਲਜਾਂ ਵਿੱਚ, ਵੱਖ-ਵੱਖ ਸੰਸਥਾਵਾਂ ਵਿੱਚ, ਜਿੱਥੇ ਬਹੁਤ ਸਾਰੇ ਲੋਕ ਹੁੰਦੇ ਨੇ, ਉਹਨਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਅਗਰ ਅਸੀਂ ਇਹਨਾਂ ਨੂੰ ਜਿੱਥੇ ਈ ਵੇਸਟ ਰੀਸਾਈਕਲ ਕੀਤਾ ਜਾਂਦਾ, ਅਗਰ ਉਸ ਸੈਂਟਰ 'ਚ ਈ ਵੇਸਟ ਨੂੰ ਪਹੁੰਚਾਇਆ ਜਾਵੇ ਤਾਂ ਉਹ ਸਾਡੇ ਇਨਵਾਇਰਨਮੈਂਟ ਵਾਸਤੇ ਬਹੁਤ ਸਹੀ ਰਹੇਗਾ।
ਤੁਸੀਂ ਕੀ ਕਰ ਰਹੇ ਹੋ ਇਹਦੇ ਵਿੱਚ?
ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਅਵੇਅਰਨੈਸ ਸੈਸ਼ਨ ਕਰਵਾਉਂਦੇ ਹਾਂ, ਉਹਨਾਂ ਕੋਲੋਂ ਅਸੀਂ ਈ ਵੇਸਟ ਕਲੈਕਟ ਕਰਦੇ ਹਾਂ ਅਤੇ ਕਰੋ ਸੰਭਵ ਇੱਕ ਹੈ ਸੰਸਥਾ ਦਿੱਲੀ ਦੇ ਵਿੱਚ, ਉਹਨਾਂ ਕੋਲ e waste collect e waste recycle centre ਹੈ, ਉੱਥੇ ਅਸੀਂ ਈ ਵੇਸਟ ਪਹੁੰਚਾ ਕੇ ਉਹਨਾਂ ਨੂੰ ਰੀਸਾਈਕਲ ਕਰਵਾਉਂਦੇ ਹਾਂ।
ਕਿੰਨਾ ਨੁਕਸਾਨ ਅਗਰ ਈ ਵੇਸਟ ਜਿਹੜੀ ਸਾਡੇ ਲੋਕਲ ਜਿਹੜੀ ਲੋ- ਰੋਜ਼ਮੱਰਾ ਦੀ ਜ਼ਿੰਦਗੀ ਦੀ ਵੇਸਟ ਹੈ, ਉਹਦੇ ਵਿੱਚ ਮਿਕਸ ਹੋ ਜਾਂਦੀ?
ਈ ਵੇਸਟ ਜਦੋਂ ਨੂੰ ਅਸੀਂ ਸਹੀ ਜਗ੍ਹਾ 'ਤੇ ਨਹੀਂ ਪਹੁੰਚਾਉਂਦੇ ਤਾਂ ਉਹਦਾ ਬਹੁਤ ਨੁਕਸਾਨ ਹੁੰਦਾ। ਜਿਵੇਂ ਕਿ ਅਗਰ ਡਾਕਟਰ ਰਾਜਨ ਜੀ ਤੁਹਾਨੂੰ ਇਹਦੇ ਬਾਰੇ ਜ਼ਿਆਦਾ ਦੱਸਣਗੇ।
ਕੀ ਕੀ ਹੋ ਜਾਂਦਾ ਨੁਕਸਾਨ ਸਰ?
ਸਰ, ਇਹਦੇ ਵਿੱਚ ਸਭ ਤੋਂ ਵੱਡਾ ਇੰਪੈਕਟ ਹੈਗਾ ਸਾਡਾ ਹੈਗਾ ਇਹਦੇ ਵਿੱਚ ਅ, ਆਪਣਾ ਹੈਵੀ ਮੈਟਲ ਹੈਗਾ, ਲੈਡ ਹੈਗਾ। ਲੈਡ ਸਾਡੇ ਵਾਸਤੇ ਬਹੁਤ ਜ਼ਿਆਦਾ ਅ, ਜਿਹੜਾ ਹਾਨੀਕਾਰਕ ਹੈ, ਸਾਡੇ ਬ੍ਰੇਨ ਤੇ ਇਫੈਕਟ ਹੈਗਾ ਇਹਦਾ। ਹੋਰ ਸਾਡੇ ਵਿੱਚ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਹੈਵੀ ਮੈਟਲ, ਜਿਵੇਂ ਆਪਣਾ ਜਿਵੇਂ ਹੋ ਗਿਆ ਆਪਣਾ ਅ, ਅ, ਵੀ ਅਪ- ਜਿਵੇਂ ਐਗਜ਼ਾਮਪਲ ਹੈਗੀ ਹੈ ਸੀ ਆਰ ਕ੍ਰੋਮੀਅਮ ਹੈਗੇ ਹੈ, ਇਹ ਸਾਰੀ ਸਾਡੀ ਕਿਡਨੀ ਤੇ ਬਹੁਤ ਜ਼ਿਆਦਾ ਇਫੈਕਟ ਪਾਉਂਦੇ ਹੈ। ਹੁੰਦਾ ਕੀ ਪਿਆ, ਅੱਜ ਕੱਲ੍ਹ ਜਿਹੜੇ ਸਾਡੇ ਈ ਵੇਸਟ ਹੈ, ਇਨਫਾਰਮਲ ਸੈਕਟਰ ਨੂੰ ਮੈਨੇਜ ਕਰ ਰਿਹਾ ਇੰਡੀਆ ਦੇ ਵਿੱਚ। ਪਚਾਨਵੇਂ ਪਰਸੈਂਟ ਈ ਵੇਸਟ ਸਾਡਾ ਇਨਫਾਰਮਲ ਸੈਕਟਰ ਕਰ ਰਿਹਾ ਤੇ ਪੰਜ ਪਰਸੈਂਟ ਸਿਰਫ ਫਾਰਮਲ ਸੈਕਟਰ ਕਰ ਰਿਹਾ। ਹੁਣ ਜਦੋਂ ਸਾਡੀ FICCI ਨਾਲ ਸਾਡੀ ਐਮਓਯੂ ਸਾਈਨ ਹੋਈ ਹੈ, ਸਾਨੂੰ ਅੰਮ੍ਰਿਤਸਰ ਸਪੋਰਟ ਮਿਲੇਗੀ ਕਿ ਸਾਨੂੰ ਇੱਕ ਈ ਵੇਸਟ ਕਾਫੀ ਲਾਰਜ ਅਮਾਉਂਟ ਸਾਨੂੰ ਮਿਲੇਗਾ ਤੇ ਆਪਾਂ ਨੂੰ ਇਨ ਆਪਣਾ ਬੇਸਿਕਲੀ ਫਾਰਮਲ ਸੈਕਟਰ ਤੱਕ ਪਹੁੰਚਾਵਾਂਗੇ। ਹੁੰਦਾ ਕੀ ਪਿਆ, ਇਨਫਾਰਮਲ ਸੈਕਟਰ ਨੂੰ ਸਿਰਫ ਏਅਰ ਪੋਲਿਊਸ਼ਨ ਕਰ ਰਿਹਾ, ਲੈਂਡ ਉਹਦੀ। ਹੁਣ ਇਹ- ਇਹਦੇ ਵਿੱਚ ਇੱਕ ਬਹੁਤ ਵੱਡੀ ਗੱਲ ਇੱਕ ਹੋਰ ਵੀ ਆ ਰਹੀ ਹੈ, ਓਕੂਪੇਸ਼ਨ ਹੈਲਥ ਹਜ਼ਾਰਡ ਬਹੁਤ ਹੋ ਰਹੇ ਹੈ। ਜਿਹੜੇ ਸਾਡੇ ਇਨਫਾਰਮਲ ਸੈਕਟਰ ਹੈਗਾ, ਉਹ ਕੀ ਕਰ ਰਿਹਾ, ਉਹਦੇ ਵਿੱਚ ਛੋਟੇ ਛੋਟੇ ਬੱਚੇ ਯੂਜ਼ ਕਰ ਰਹੇ ਹੋ, ਜਿਹੜੇ ਕਿ ਉਹ ਈ ਵੇਸਟ ਨੂੰ ਕਲੈਕਟ ਕਰ ਰਹੇ, ਉਹਨੂੰ ਬਰਨ ਕਰ ਰਿਹਾ ਹੈ, ਤੇ ਉਹ ਛੋਟੇ ਬੱਚਿਆਂ ਨੂੰ ਵੀ ਹੈਲਥ ਹਜ਼ਾਰਡ ਹੋ ਰਿਹਾ। ਡਬਲਯੂ ਐਚ ਓ ਦੀ ਰਿਪੋਰਟ ਹੈਗੀ ਹੈ, ਇੰਡੀਆ ਦੇ ਵਿੱਚ ਕਾਫੀ ਸਾਰੇ ਅਰਾਊਂਡ ਬਾਰਾਂ ਪੁਆਇੰਟ ਪੰਜ ਲੈਕਸ ਆਫ ਜਿਹੜੇ ਬੱਚੇ ਹੈਗੇ ਆ, ਉਹ ਈ ਵੇਸਟ ਨਾਲ ਸਾਡੇ ਇਫੈਕਟ ਹੋ ਰਹੇ ਆ।
ਮੈਮ, ਹੁਣ ਤੁਸੀਂ ਕੀ ਮਦਦ, ਕਿਉਂਕਿ ਇਟਸ ਬਹੁਤ ਵੱਡਾ ਚੈਲੰਜ ਹੈ, ਔਰ ਕੀ FICCI ਫਲੋ ਉਹਦੇ 'ਚ ਕੀ ਕਰਨ ਜਾ ਰਹੇ ਹੋ?
ਸਭ ਤੋਂ ਪਹਿਲਾਂ ਮੈਨੂੰ ਦੋਨੋਂ ਜਿਹੜੇ ਪਹਿਲ ਤੋਂ ਨੁਮਾਇੰਦੇ ਹੈ, ਉਹਨਾਂ ਦਾ ਪੈਸ਼ਨ ਤੁਸੀਂ ਹੁਣੇ ਦੇਖਿਆ।
Yeah, so that's a big responsibility on you as well.
so I feel FICCI FLO ਇੱਕ ਬੜੇ ਮੇਰੇ ਮੇਰੇ ਲਈ ਤਾਂ responsibilities, you know that Um, that's why I took the responsibility, because I believe it from my heart. And I'm very happy the Waste Warriors are passionate, because ਬੜੇ ਵਾਰੀ projects ਸ਼ੁਰੂ ਹੁੰਦੇ ਆ, but ਅੱਗੇ passion ਨਾ ਹੋਣ ਕਾਰਨ they you know they don't go further. Once I see the passion and I see the concern of children being affected in informal um, you know sector, that is where collection is very important. And uh, ਜਦੋਂ ਇੱਕ ਬੱਚੇ ਨੂੰ ਅਸੀਂ ਸਮਝਾਵਾਂਗੇ ਤਾਂ ਜਾ ਕੇ ਆਪਦੇ ਪਰਿਵਾਰ ਨੂੰ ਵੀ ਸਮਝਾਊਗਾ, ਆਪਦੇ ਆਸ-ਪਾਸ ਨੇਬਰਹੁੱਡ ਨੂੰ ਵੀ ਸਮਝਾਊਗਾ, and that is where the change, because children are the future of the nation. When you sensitize them, you're sensitizing the nation.
Ma'am, ਕੋਈ ਕਲੈਕਸ਼ਨ ਸੈਂਟਰ ਅੰਮ੍ਰਿਤਸਰ 'ਚ ਸਥਾਪਿਤ ਕੀਤਾ ਜਾਏ ਜਾਂ ਤੁਹਾਡੇ ਵੱਲੋਂ ਕੋਈ ਈ ਬਿਨ ਲਗਾਇਆ ਜਾਏਗਾ?
So e-bin and all, we are telling the municipal corporation ਨੂੰ ਦਰਖਾਸਤ ਕਰ ਰਹੇ ਹਾਂ, because smart city ਦੇ ਵਿੱਚ there is a provision, so that we will go, we will take our um, you know request to them. And um, but right now, because we want to start it and not keep waiting to be allowed a e-bin, or that's why schools were selected. Schools ਦੇ ਵਿੱਚ ਜੋ ਵੀ ਕਲੈਕਟ ਕਰਨਗੇ ਬੱਚੇ, ਜਿੱਦਣ ਅਵੇਅਰਨੈਸ ਸੈਸ਼ਨਸ ਹੋਣਗੇ, ਸੋ ਉਦਣ ਹੀ ਉਹ ਈ ਵੇਸਟ ਲੈ ਕੇ we will take it forward. So at least ਪਹਿਲਾ ਕਦਮ ਤਾਂ ਚੱਲੀਏ। ਐਂਡ ਸੁਮਨ ਜੀ, ਤੁਹਾਨੂੰ ਪਤਾ ਜਦੋਂ ਪਹਿਲਾ ਕਦਮ ਚੱਲਦਾ ਨਾ, ਉਸ ਤੋਂ ਬਾਅਦ ਬੜੇ ਸਾਰੇ ਲੋਕ ਨਾਲ ਆ ਜਾਂਦੇ। But people have to get convinced that we are very serious, and this whole point of signing an M O U is that this is a serious work and we are very, very serious about e-waste management.
ਕਿੰਨੇ ਸਕੂਲਸ ਨਾਲ ਟਾਈ ਅਪ ਕੀਤਾ ਗਿਆ first?
As such tie-up ਨਹੀਂ ਹੈ। You know that we do a lot of projects with schools, including our la- last time Himani ji ਨੇ kaleidoscope ਕੀਤਾ ਸੀ। We work even um, the tobacco program, uh, anti-tobacco, which has to happen now. So schools ਨਾਲ ਤਾਂ tie-up ਹੈਗਾ ਹੀ ਹੈ flow the. We can always go anytime. They are all our, they all have always supported us, and uh, we are really thankful to all the schools of Amritsar, the principals and everybody. So ਉਹਦੀ ਕੋਈ problem ਨਹੀਂ ਹੈ, but we'll also go to the other institutions. Point is, wherever there are n number of people there, ਥੋੜੇ ਲੋਕ ਇਕੱਠੇ ਹੋਏ, ਸਾਨੂੰ ਤਾਂ ਇਕੱਠ ਚਾਹੀਦਾ ਹੈ। ਉਹ ਕਿਸੇ ਵੀ ਸੈਟਿੰਗ 'ਚ ਹੈ, that is okay with us.
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਟੀਵੀ ਸਕਰੀਨ ਦੇ ਉੱਤੇ ਕਿ ਜਿਹੜੀ ਟੀਮ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਤਾਂ ਇਹ ਟੀਮ ਹੁਣ ਸਾਡੇ ਸਮਾਜ ਦੀ ਈ ਵੇਸਟ ਈ ਵੇਸਟ ਜਿਹਨੂੰ ਅਸੀਂ ਕਹਿੰਦੇ ਆ ਕਿ ਜਿਹੜੀ ਇਲੈਕਟ੍ਰੋਨਿਕ ਵੇਸਟ ਹੈ, ਚਾਹੇ ਮੋਬਾਈਲ ਦਾ ਚਾਰਜਰ ਹੈ, ਚਾਹੇ ਕੋਈ ਤਾਰ ਹੈ, ਚਾਹੇ ਕੋਈ ਵੀ ਚੀਜ਼ ਹੈ ਜਿਹਦੇ ਵਿੱਚੋਂ ਲਾਈਟ ਦਾ ਕਨੈਕਸ਼ਨ ਜਿਸ ਦੇ ਵਿੱਚ ਦਿੱਤਾ ਗਿਆ ਹੈ, ਉਸ ਨੂੰ ਖਤਮ ਕਰਨ ਵਾਸਤੇ ਹੁਣ ਇਹ ਵਾਰੀਅਰਸ ਜਿਹੜੇ ਨੇ ਕੰਮ ਕਰਨਗੇ। ਤਾਂ ਇਸ ਨੂੰ ਇੱਕ ਵਾਰੀਅਰ ਇਸ ਕਰਕੇ ਕਿਹਾ ਗਿਆ ਕਿਉਂਕਿ ਇਸ ਦੀ ਤੇ ਨਾ ਤਾਂ ਕੋਈ ਫੋਰਸ ਹੈ, ਨਾ ਹੀ ਕੋਈ ਏਜੰਸੀ ਹੈ ਤੇ ਨਾ ਹੀ ਇਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਰੋਲ ਹੈ ਜਿਹਦੇ ਵਿੱਚ ਕਿ ਇਹਨਾਂ ਨੂੰ ਕੋਈ ਆਇਡੈਂਟੀਫਾਈ ਕੀਤਾ ਜਾਵੇ। ਲੇਕਿਨ ਸਮਾਜ ਦੇ ਇੱਕ ਚੰਗੇ ਵਰਗ ਨੇ ਇੱਕ ਸੋਚ ਲਿੱਤੀ ਹੈ ਕਿ ਅਸੀਂ ਕੁਝ ਚੰਗਾ ਕਰਨਾ ਚਾਹੁੰਦੇ ਹਾਂ। ਚੰਗਾ ਕਰਨ ਵਾਸਤੇ ਸਭ ਤੋਂ ਪਹਿਲੇ ਇਹ ਸਵਾਲ ਹੈ ਕਿ ਜਿਸ ਦੇ ਨਾਲ ਸਾਡਾ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਹੈ, ਲੋਕਾਂ ਦੀ ਹੈਲਥ ਖਰਾਬ ਹੋ ਰਹੀ ਹੈ, ਤਾਂ ਉਸ ਦੇ ਵਿੱਚ ਈ ਵੇਸਟ, ਔਰ ਅਗਰ ਤੁਹਾਡੇ ਕੋਲ ਵੀ ਕੋਈ ਈ ਵੇਸਟ ਹੈ ਤਾਂ ਬਿਲਕੁਲ ਤੁਸੀਂ ਇੱਥੇ ਇਹਨਾਂ ਨੂੰ ਜਮ੍ਹਾਂ ਕਰਾ ਸਕਦੇ ਹੋ ਔਰ ਤੁਸੀਂ ਇੱਥੇ ਭੇਜੋ ਤਾਂ ਕਿ ਜਿਹੜੇ ਈ ਵੇਸਟ ਜਿਹੜੀ ਹੈ ਉਹ ਜਿਹੜੀ ਹੋਰ ਗੰਦਗੀ ਉਹਦੇ ਨਾਲ ਨਾ ਰਲੇ ਤੇ ਜਿਹਦੇ ਨਾਲ ਅਸੀਂ ਸਮਾਜ ਨੂੰ ਵੀ ਬਚਾ ਸਕੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.